ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਮੋਹਾਲੀ ਸੋਹਣਾ ਬਿਲਡਿੰਗ ਕੋਲੈਪਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ 21 ਤਰੀਕ ਨੂੰ ਇਹ ਹਾਦਸਾ ਵਾਪਰਿਆ ਸੀ, ਜਿਸ ਦੇ ਵਿੱਚ ਤਿੰਨ ਮੰਜ਼ਿਲਾ ਇਮਾਰਤ ਜਿਹੜੀ ਹੈ ਅਚਾਨਕ ਹੀ ਢਹਿ ਢੇਰੀ ਹੋ ਜਾਂਦੀ ਹੈ, ਜਿਸ ਦੇ ਵਿੱਚ ਦੋ ਜਿਹੜੇ ਨੇ ਵਿਅਕਤੀਆਂ ਦੀ ਮੌਕੇ ਤੇ ਹੀ ਜਾਨ ਚਲੀ ਜਾਂਦੀ ਹੈ, ਜਿਸ ਤੋਂ
ਇਹ ਸਾਡਾ ਰੂਟ ਨੰਬਰ 94506, ਜੋ ਕਿ ਚਚਰਾੜੀ ਤੋਂ ਲੈ ਕੇ ਸਤਲੁਜ ਬ੍ਰਿਜ ਤੱਕ ਹੈ, ਦੋ ਥਾਣਿਆਂ ਦਾ ਏਰੀਆ ਜੀ। ਇਹਦੇ ਵਿੱਚ ਸਾਨੂੰ ਜਲੰਧਰ ਸਾਡੇ ਦਿਹਾਤੀ ਦਾ ਕੰਟਰੋਲ ਰੂਮ ਆ, ਉੱਥੋਂ ਸਾਨੂੰ 112 ਤੋਂ ਕਾਲ ਆਉਂਦੀ ਆ ਕਿ ਇਸ ਜਗ੍ਹਾ ਤੇ ਕੋਈ ਐਕਸੀਡੈਂਟ ਹੋ ਗਿਆ, ਕਿਸੇ ਵੀ ਹੈਲਪ ਦੀ ਲੋੜ ਆ। ਉਹ ਨੰਬਰ ਸਾਨੂੰ ਪ੍ਰੋਵਾਈਡ ਕੀਤਾ ਜਾਂਦਾ, ਅਸੀਂ ਉੱਤੇ ਕਾਲ ਕਰਕੇ ਉਹਨਾਂ ਨਾਲ ਗੱਲਬਾਤ ਕਰਕੇ ਵਿਦਨ 10 ਮਿੰਟ ਦੇ ਵਿੱਚ ਪਹੁੰਚਦੇ ਆ।
ਸੜਕ ਹਾਦਸਿਆਂ ਦੌਰਾਨ ਜਾਨਾਂ ਬਚਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਣਾਈ ਸੜਕ ਸੁਰੱਖਿਆ ਫੋਰਸ ਵਰਦਾਨ ਸਾਬਿਤ ਹੋ ਰਹੀ ਹੈ। ਇਸ ਫੋਰਸ ਨੇ ਇੱਕ ਸਾਲ 'ਚ ਹੀ ਹਜ਼ਾਰਾਂ ਕੀਮਤੀ ਜਾਨਾਂ ਬਚਾਈਆਂ ਹਨ। ਸੜਕ ਸੁਰੱਖਿਆ ਬਲ ਦੇ ਹੋਂਦ 'ਚ ਆਉਣ ਨਾਲ ਸੜਕ ਹਾਦਸਿਆਂ ਕਾਰਨ ਹੋਣ ਵਾਲੀਆਂ ਮੌਤਾਂ 'ਚ 45.3% ਦੀ ਕਮੀ ਆਈ ਹੈ। ਸੜਕ ਸੁਰੱਖਿਆ ਫੋਰਸ ਨੇ ਸਿਰਫ 7 ਮਿੰਟਾਂ 'ਚ ਹਾਦਸੇ ਵਾਲੀ ਥਾਂ ਪਹੁੰਚ ਕੇ ਰਿਕਾਰਡ ਵੀ ਕਾਇਮ ਕੀਤਾ ਹੈ।
ਤੋਂ ਅਸੀਂ ਪੁਲਿਸ ਲਾਈ ਆ ਹੁਣ, ਜਿੱਥੇ ਐਕਸੀਡੈਂਟ ਹੋ ਜੇ, ਜਿਹੜਾ ਨੰਬਰ ਡਾਇਲ ਕਰਕੇ 112 ਦਾ, ਕਿ 7 ਮਿੰਟਾਂ ਦੇ ਵਿੱਚ ਵਿੱਚ ਜਿੱਥੇ ਮਰਜ਼ੀ ਐਕਸੀਡੈਂਟ ਹੋਇਆ ਹੋਵੇ ਸੜਕ ਤੇ, ਉਹ ਪਹੁੰਚ ਜਾਂਦੇ ਨੇ। ਰੱਬ ਨਾ ਕਰੇ ਕੋਈ ਐਜਾ ਐਕਸੀਡੈਂਟ ਹੋਇਆ ਪਿਆ, ਬੰਦਾ ਫਸ ਗਿਆ ਹੋਵੇ, ਟਾਕੀ ਵੱਢਣੀ ਹੋਵੇ, ਗੈਸ ਕਟਰ ਨੇ, ਆਰੀ ਦੇ ਬਲੇਡ ਨੇ, ਫਸਟ ਏਡ ਦਾ ਸਮਾਨ ਹੈ, ਟੋਚਨ ਹੈ।
ਐਸਐਸਐਫ ਸੂਬੇ ਦੀਆਂ 4100 ਕਿਲੋਮੀਟਰ ਸੜਕਾਂ ਤੇ 150 ਦੇ ਕਰੀਬ ਅਤਿ ਆਧੁਨਿਕ ਵਾਹਨਾਂ ਨਾਲ ਗਸ਼ਤ ਕਰ ਰਹੀ ਹੈ। ਹੁਣ ਜੇਕਰ ਸੜਕ ਤੇ 30 ਕਿਲੋਮੀਟਰ ਦੇ ਦਾਇਰੇ ਅੰਦਰ ਕੋਈ ਵੀ ਹਾਦਸਾ ਹੁੰਦਾ ਹੈ, ਤਾਂ ਇਸ ਦੀ ਜਾਣਕਾਰੀ ਹੈਲਪਲਾਈਨ ਨੰਬਰ 112 ਤੇ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਟੀਮ ਤੁਰੰਤ ਮੌਕੇ ਤੇ ਪਹੁੰਚ ਕੇ ਮਦਦ ਕਰਦੀ ਹੈ।
ਬਾਅਦ ਲਗਾਤਾਰ ਜਿਹੜਾ ਇਹ ਸਰਚ ਆਪਰੇਸ਼ਨ ਤੇ ਜਿਹੜਾ ਇਹ ਚਲਾਇਆ ਜਾਂਦਾ ਹੈ, ਜਿਸ ਦੇ ਵਿੱਚ ਕਈ ਗੰਭੀਰ ਜਿਹੜੇ ਨੇ ਵਿਅਕਤੀਆਂ ਨੂੰ ਕੱਢਿਆ ਜਾਂਦਾ ਹੈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਜਿਹੜੀ ਹੈ ਸਾਹਮਣੇ ਆਈ ਹੈ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਮੇਰੇ ਸਹਿਯੋਗੀ ਜਿਹੜੇ ਨੇ ਗਰਾਊਂਡ ਰਿਪੋਰਟ ਤੋਂ, ਉਹਨਾਂ ਦਾ ਕੀ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਇਹਦੇ ਵਿੱਚ ਬਿਲਡਿੰਗ ਗਿਰਨ ਤੋਂ ਬਾਅਦ ਦੱਸਦੀ ਕਿ ਜਿੱਥੇ ਦੋ ਜਣਿਆਂ ਦੀ ਮੌਤ ਹੋ ਗਈ ਸੀ, ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਕੁੰਭਕਰਨੀ ਨੀਂਦ ਜਾਗਿਆ ਤੇ ਪਿੰਡ ਵਾਲਿਆਂ ਨੂੰ, ਜਿਨ੍ਹਾਂ ਨੇ ਸ਼ਹਿਰ ਵਸਾਇਆ, ਉਹਨਾਂ ਨੂੰ ਤੰਗ ਕਰਨਾ ਸ਼ੁਰੂ ਕਰਤਾ। ਨੋਟਿਸਾਂ ਦੇ ਨੋਟਿਸਾਂ ਦਿੱਤੇ ਜਾ ਰਹੇ। ਸਾਡੇ ਨਾਲ ਪਰਮਿੰਦਰ ਸੁਹਾਣਾ ਜੀ ਨੇ, ਮੁੱਖ ਸੇਵਾਦਾਰ, ਇਹਨਾਂ ਨਾਲ ਗੱਲਬਾਤ ਕਰਨੀ। ਆਖਰ ਇਹ ਮਸਲਾ ਹੈ ਕੀ, ਕੀ ਉੱਠਿਆ, ਕੀ ਇਹ ਮਸਲਾ?
ਦੇਖੋ ਜੀ, ਮਸਲਾ ਇਹ ਹੈ ਵੀ ਜਿਹੜਾ ਮੋਹਾਲੀ ਸ਼ਹਿਰ ਬਣਿਆ, ਉਹ ਮੋਹਾਲੀ ਪਿੰਡ ਤੋਂ ਸ਼ੁਰੂ ਹੋਇਆ। ਮੋਹਾਲੀ ਪਿੰਡ ਦੀ ਜ਼ਮੀਨ ਸਭ ਤੋਂ ਪਹਿਲਾਂ ਐਕਵਾਇਰ ਹੋਈ, ਮੋਹਾਲੀ ਪਿੰਡ ਦੀ ਪੰਚਾਇਤ ਭੰਗ ਹੋਈ, ਉਹਨੂੰ ਉਸ ਸਮੇਂ ਨਗਰ ਕੌਂਸਲ ਸੀਗੀ, ਉਹ ਨਗਰ ਨਿਗਮ 2013-14 ਚ ਬਣਿਆ ਇਹ। ਨਗਰ ਕੌਂਸਲ 'ਚ ਉਹ ਸ਼ਾਮਲ ਕਰ ਲਿਆ, ਉਹ ਤੋਂ ਬਾਅਦ ਸ਼ਾਹੀ ਮਾਜਰਾ ਕਰ ਲਿਆ, ਉਹ ਤੋਂ ਬਾਅਦ ਮਦਨਪੁਰ ਕਰ ਲਿਆ, ਫਿਰ ਮਟੌਰ ਕਰ ਲਿਆ, ਫਿਰ ਕੁੰਬੜਾ, ਸੁਹਾਣਾ, ਇਹ ਪਿੰਡ ਸ਼ਾਮਲ ਹੋਏ। ਪਰ ਇਹਨਾਂ ਪਿੰਡਾਂ ਤੇ ਜਿਹੜੇ ਬਾਇਲਾਜ਼ ਹੈ ਅੱਜ ਉਹ ਸ਼ਹਿਰ ਵਾਲੇ ਥੋਪੇ ਜਾ ਰਹੇ ਹੈ, ਜਿਹੜਾ ਕਿ ਕਦੇ ਬਣ ਨਹੀਂ ਸਕਦੇ, ਕਿਉਂਕਿ ਸ਼ਹਿਰ ਜਿਹੜਾ ਹੈ ਉਹ ਡਿਵੈਲਪਮੈਂਟ ਹੁੰਦੀ ਹੈ ਉਹਦੀ ਧਰਾਤਲ ਤੋਂ, ਪਰ ਜਿਹੜਾ ਪਿੰਡ ਹੈ ਉਹ ਦੇਸ਼ ਆਜ਼ਾਦ ਹੋਣ ਤੋਂ ਬਾਅਦ ਬਣਿਆ ਹੋਇਆ। ਪਰ ਉੱਤੇ ਅੱਜ ਜੇ ਕੋਈ ਆਪਣੇ ਘਰ 'ਚ ਪੱਟ ਕੇ ਅੱਜ ਫਰਸ਼ ਮਾਰਬਲ ਲਾਉਣਾ ਚਾਹ ਰਿਹਾ, ਕਹਿੰਦੇ ਉਹਨੂੰ ਵੀ ਨੋਟਿਸ ਦੇ ਕੇ ਵੀ ਜੀ ਤੁਸੀਂ ਇਹ ਉਸਾਰੀ ਨਹੀਂ ਕਰ ਸਕਦੇ, ਤੁਸੀਂ ਇਹਨੂੰ ਮਾਰਬਲ ਨਹੀਂ ਇੱਥੇ ਲਾ ਸਕਦੇ। ਦੱਸੋ ਕਿਉਂ ਨਹੀਂ ਲਾ ਸਕਦੇ? ਅਗਲੇ ਦਾ ਮਕਾਨ ਬਣਿਆ ਹੋਇਆ ਜੀ 1997 ਦਾ, ਪਿੰਡ ਆਇਆ 2014 ਚ ਕਾਰਪੋਰੇਸ਼ਨ 'ਚ।
ਸੋ ਇਸ ਕਰਕੇ ਅੱਜ ਪੰਜਾਬ ਸਰਕਾਰ ਤੋਂ ਮੰਗ ਕਰ ਰਹੇ ਹਾਂ ਕਿ ਦੇਖੋ, ਨਾ ਤਾਂ ਸਾਨੂੰ ਫੈਸਿਲਿਟੀ ਦੇ ਰਹੇ ਹਾਂ ਕੋਈ, ਨਾ ਪਿੰਡਾਂ 'ਚ ਕੋਈ ਪਾਰਕ ਹੈ, ਨਾ ਕੋਈ ਪਿੰਡਾਂ 'ਚ ਸਟੇਡੀਅਮ ਹੈ।
ਪ੍ਰਾਪਰਟੀ ਟੈਕਸ ਤੁਸੀਂ ਦਿੰਦੇ ਹੋ, ਸਹੂਲਤਾਂ ਤੁਹਾਨੂੰ ਕੋਈ ਨਹੀਂ, ਸੀਵਰ ਦਾ ਉੱਦਾਂ ਹੀ ਬੁਰਾ ਹਾਲ ਹੈ।
ਮੈਂ ਕਹਿੰਦਾ ਸੀਵਰੇਜ ਦਾ ਬਹੁਤ ਮਾੜਾ ਹਾਲ ਹੈ ਜੀ, ਅੱਜ ਪਾਣੀ ਘਰਾਂ 'ਚ ਵੜ ਰਿਹਾ। ਤੇ ਦੂਜੀ ਗੱਲ ਇਹ ਹੈ, ਪ੍ਰਾਪਰਟੀ ਟੈਕਸ ਤਰਾਸਦੀ ਇਹ ਹੈ, ਅਜੇ ਤੱਕ ਨੰਬਰ ਨਹੀਂ ਲੱਗੇ। ਤੁਸੀਂ ਕੁੰਬੜੇ ਸੁਹਾਣੇ ਚਲੇ ਜਾਓ, ਕਿਸੇ ਘਰ ਦਾ ਨੰਬਰ ਨਹੀਂ ਲੱਗਿਆ ਇਹਨਾਂ ਕੋਲ। ਕਿਆ ਗਲੀਆਂ 'ਚ ਨੰਬਰ ਨਹੀਂ ਲਾ ਸਕਦੇ? ਸੋ ਇਸ ਕਰਕੇ ਸਾਰਾ ਕੁਝ ਇਹ ਕਿ ਸਰਕਾਰ ਏਸੀਆਂ 'ਚੋਂ, ਸਰਕਾਰ ਅੱਜ ਹੀਟਰਾਂ 'ਚੋਂ ਚੱਲ ਰਹੀ ਹੈ। ਜੋ ਸਰਦੀਆਂ ਹੋਣ ਹੀਟਰਾਂ 'ਚ ਬੈਠੇ ਹੋਣੇ ਬਾਬੂ ਸਾਰੇ। ਤੇ ਸਾਡੇ ਜਿਹੜੇ ਸਿਪਾਹ ਸਲਾਰ ਹੈ ਸੀਐਮ ਸਾਹਿਬ, ਉਹ ਕਹਿੰਦੇ ਜੇ ਮੈਂ ਪਿੰਡਾਂ 'ਚੋਂ ਸਰਕਾਰ ਚੱਲੂਗੀ, ਉਹ ਵੀ ਕਿਤੇ ਨਹੀਂ ਮੇਰੇ ਕਹਿਣ ਨਾਲ ਵੀ ਸੱਥਾਂ 'ਚੋਂ ਸਰਕਾਰ ਚਲਾਊਂਗਾ ਮੈਂ, ਉਹ ਵੀ ਨਹੀਂ ਕਿਸੇ ਵੱਲ ਧਿਆਨ ਦੇ ਰਹੇ। ਸੋ ਇਸ ਕਰਕੇ ਬੜਾ ਗੰਭੀਰ ਮੁੱਦਾ। ਇਸ ਨਾਲ ਪਿੰਡਾਂ ਦੀ ਦੇਖੋ, ਜਿਹੜੇ ਨੇ ਕੋਈ ਮਕਾਨ ਬਣਾਉਣਾ, ਜਿਹੜੇ ਨੇ ਆਪਣੀ ਦੁਕਾਨ ਢਾਹ ਕੇ ਬਣਾਉਣੀ, ਕਿਉਂਕਿ ਪਾਣੀ ਵੜਦਾ, ਮਕਾਨ ਪੁਰਾਣੇ ਬਣੇ ਹੋਏ ਆ, ਉਹਨੂੰ ਅੱਜ ਨੋਟਿਸ ਆ ਜਾਂਦੇ ਆ। ਸੋ ਇਸ ਕਰਕੇ ਮੰਗ ਕਰਨ ਲਈ ਆਏ ਆ ਕਿ ਪੰਜਾਬ ਸਰਕਾਰ ਨੂੰ ਇਹਦੇ ਤੇ ਕੰਮ ਕਰੋ, ਇਹਦੇ ਜਿਹੜੇ ਪੰਚਾਇਤਾਂ ਦੇ ਰੂਲ ਆ ਉਹ ਵੀ ਦੇਖੋ ਤੇ ਸ਼ਹਿਰ ਦੇ ਵੀ ਦੇਖੋ, ਦੋਨਾਂ ਦਾ ਸੁਮੇਲ ਬਣਾ ਕੇ ਕੋਈ ਨਵਾਂ ਸਾਰਥਕ ਹੱਲ ਕੱਢ ਕੇ ਨਵੇਂ ਕੋਈ ਬਾਈਲਾਜ਼ ਬਣਾਏ ਜਾਣ, ਜਿਹਦੇ ਨਾਲ ਪਿੰਡਾਂ ਨੂੰ ਵੀ ਸਹੂਲਤ ਹੋਵੇ ਤੇ ਸ਼ਹਿਰ ਨੂੰ ਵੀ ਉਹਦੇ ਨਾਲ, ਕਿਉਂਕਿ ਜਿਹੜਾ ਪਿੰਡ ਹੈ ਉਹ ਸ਼ਹਿਰ ਦਾ ਇੱਕ ਹਿੱਸਾ, ਠੀਕ ਹੈ, ਨਗਰ ਨਿਗਮ ਚ ਆ ਗਿਆ। ਕਿਆ ਸਾਡਾ ਕਸੂਰ ਹੈ ਜੀ ਅਸੀਂ ਜ਼ਮੀਨਾਂ ਦੇਤੀਆਂ? ਕਿਆ ਸਾਡਾ ਕਸੂਰ ਹੈ ਅਸੀਂ ਜ਼ਮੀਨਾਂ ਵੇਚ ਅਕਵਾਇਰ ਕਰਵਾ ਕੇ ਆਪਣੀਆਂ ਸ਼ਹਿਰ ਬਸ ਗਿਆ? ਅੱਜ ਤੁਸੀਂ ਪਿੰਡਾਂ ਨੂੰ ਕਹਿ ਰਹੇ ਹੋ ਵੀ ਇਹਨਾਂ ਨੂੰ ਯਾਰ ਫਿਰ ਪਿੰਡ ਨੂੰ ਡੈਮੋਲੇਸ਼ਨ ਕਰ ਦਿਓ, ਨਵੇਂ ਸਿਰੇ ਬਣਾਓ, 40 40 50 50 ਫੁੱਟ ਚੌੜੀਆਂ ਸੜਕਾਂ ਬਣਾਓ, ਨਵੇਂ ਪਲਾਟ ਕੱਟ ਦਿਓ ਪਿੰਡਾਂ ਵਾਲਿਆਂ ਨੂੰ, ਠੀਕ ਹੈ, ਫਿਰ ਕੋਈ ਇਤਰਾਜ਼ ਨਹੀਂ ਸਾਨੂੰ। ਪਰ ਜਿੱਥੇ ਹੁਣ ਸ਼ਹਿਰ ਪਿੰਡ ਬਣਿਆ ਹੋਇਆ, ਪਿੰਡ 'ਚ ਪੰਜ ਘਰ ਇੱਧਰ ਬਣੇ ਹੋਏ, ਪੰਜ ਇੱਧਰ ਬਣੇ ਹੋਏ, ਮੈਂ ਆਪਣਾ ਘਰ ਢਾਹ ਕੇ ਬਣਾਉਣਾ ਵਿਚਕਾਰ, ਤਾਂ ਮੈਨੂੰ ਕਹਿ ਰਹੇ ਤੁਸੀਂ ਕੰਮ ਰੋਕ ਕੇ। ਹਾਂਜੀ, ਮੈਂ ਕਿਹਾ ਦੱਸੋ ਕਿਉਂ ਜੀ? ਉਹ ਕਹਿੰਦੇ ਜੀ ਇੱਥੇ ਨਕਸ਼ਾ ਪਾਸ ਕਰਾਓ। ਮੈਂ ਕਿਹਾ ਜੀ ਕਰੋ ਜੀ। ਕਹਿੰਦੇ ਜੀ ਇਹ ਤਾਂ ਤੁਹਾਡੇ ਸਾਂਝੀ ਫਰਦ ਹੈ ਜੀ, ਇਹ ਨਹੀਂ ਹੋ ਸਕਦਾ ਜੀ, ਇਹਨੂੰ ਤੁਸੀਂ ਤਕਸੀਮ ਕਰਾਓ ਜੀ। ਮੇਰੇ ਨਾਲ ਜਿਹੜੇ ਪੰਜ ਬੰਦੇ ਉਹ ਮੇਰੇ ਨਾਲ ਸਹਿਮਤ ਨਹੀਂ, ਮੈਂ ਦੱਸੋ ਕਿਆ ਕਰੂੰਗਾ, ਮੈਂ ਕਿੱਥੇ ਰਹੂੰ? ਇਹ ਹਾਲਾਤ ਬਣੇ ਪਏ ਆ। ਸੋ ਇਸ ਕਰਕੇ ਉਹਨਾਂ ਨੇ ਤਾਂ ਬਣਾ ਤੇ ਕੋਠੀਆਂ 'ਚ ਬੈਠ ਕੇ ਸ਼ਹਿਰ ਦੇ ਤਰਜ਼ ਤੇ ਪਿੰਡਾਂ ਵਾਲੇ ਬਾਇਲਾਜ਼, ਪਰ ਇਹ ਧਰਾਤਲ ਤੇ ਆ ਕੇ ਦੇਖਣਾ ਪੈਣਾ ਕਿ ਪਿੰਡਾਂ ਦੇ ਬਾਇਲਾਜ਼ ਕਿਸ ਤਰ੍ਹਾਂ ਬਣ ਸਕਦੇ ਆ, ਕਿੱਦਾਂ ਇਹਨਾਂ ਨੂੰ ਇੰਪਲੀਮੈਂਟ ਕੀਤਾ ਜਾ ਸਕਦਾ। ਉਹ ਸਾਰਾ ਕੁਝ ਸਾਰਥਕ ਹੱਲ, ਮੈਂ ਪਹਿਲਾਂ ਵੀ ਕਿਹਾ ਵੀ ਪੰਚਾਇਤਾਂ ਪਲੱਸ ਸ਼ਹਿਰ ਨਗਰ ਨਿਗਮ ਦੋਨਾਂ ਨੂੰ ਦੇਖਦੇ ਹੋਏ ਇਹ ਜਿਹੜੇ ਹੈ ਰੂਲ ਨਵੇਂ ਬਣਨੇ ਚਾਹੀਦੇ ਆ।
ਨੇੜੇ ਤੇੜੇ ਦੇ ਪਿੰਡਾਂ ਦੇ ਜਿਹੜੇ ਲੋਕ ਆ, ਇਹਨਾਂ ਨੂੰ ਲੈ ਕੇ ਵੀ ਕੋਈ ਇਕੱਠ ਕਰੋਗੇ, ਪ੍ਰਦਰਸ਼ਨ ਕਰੋਗੇ ਜਾਂ ਕੋਈ ਕੋਰਟ ਦਾ ਕੋਈ ਰੁਖ ਕਰੋਗੇ? ਕਿਉਂਕਿ ਇਹਨਾਂ ਦੀਆਂ ਤੁਹਾਡੀਆਂ ਜ਼ਮੀਨਾਂ ਨੇ, ਸਰਕਾਰੀ ਬਾਬੂ ਉੱਥੇ ਬੈਠੇ ਹੋਏ ਨੇ, ਉਹ ਕਾਨੂੰਨ ਬਣਾ ਰਹੇ ਔਰ ਤੁਹਾਨੂੰ ਹੀ ਤੰਗ ਕਰ ਰਹੇ ਨੇ।
ਦੇਖੋ, ਇਹ ਤੁਸੀਂ ਵਧੀਆ ਵਧੀਆ ਸਵਾਲ ਕਰਿਆ। ਇਹ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਅੱਜ ਸਰਕਾਰ ਨੂੰ, ਅੱਜ ਸਾਰੇ ਜਿਹੜੇ ਆਪਣੇ ਇਲਾਕੇ ਵਾਲੇ, ਪਿੰਡਾਂ ਵਾਲੇ, ਜਿਹੜੇ ਜਿਹੜੇ ਇਸ ਦੇ ਤਸ਼ੱਦਦ ਦਾ ਸ਼ਿਕਾਰ ਹੈ, ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਿੱਦਾਂ ਉਹ ਕਹਿਣਗੇ, ਦੇਖੋ ਕੋਰਟ ਵਾਲਾ ਤਾਂ ਸਾਡੇ ਕੋਲ ਹੈਗਾ ਹੀ ਆ, ਅਸੀਂ ਨੋਟੀਫਿਕੇਸ਼ਨ ਦੀਆਂ ਕਾਪੀਆਂ, ਇਤਰਾਜ਼ਾਂ ਦੀਆਂ ਕਾਪੀਆਂ, ਇਹ ਤੋਂ ਬਾਅਦ ਅਸੀਂ ਜੋ ਲੜਾਈ ਲੜਨੀ ਹੋਈ ਉਹ ਦੇਖਾਂਗੇ। ਪਰ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਦਾ ਕੋਈ ਸਾਰਥਕ ਹੱਲ ਕੱਢਣਾ ਔਰ ਚੁਣੇ ਹੋਏ ਨੁਮਾਇੰਦੇ ਸਾਰੇ ਕੌਂਸਲਰ ਸਾਹਿਬਾਨ, ਸਾਡੇ ਐਮਐਲਏ ਸਾਹਿਬ, ਮੇਅਰ ਸਾਹਿਬ, ਉਹ ਸਾਰੇ ਇਸ ਲਈ ਸੁਹਿਰਦ ਹੋਣ ਔਰ ਸਾਰੇ ਮਿਲ ਕੇ ਕੋਈ ਨਾ ਕੋਈ ਇਹਦਾ ਹੱਲ ਕੱਢੋ। ਇਹਦੇ 'ਚ ਨਕਸ਼ਿਆਂ ਦੀ ਕੋਈ ਨਵੀਂ ਵਿਧੀ ਵਿਧਾਨ ਬਣਾਓ ਤਾਂ ਜੋ ਇਹ ਜਿਹੜੇ ਪਿੰਡ ਵਾਸੀਆਂ ਨੂੰ, ਜਿਨ੍ਹਾਂ ਦੀ ਜ਼ਮੀਨਾਂ ਤੇ ਤੁਸੀਂ ਸ਼ਹਿਰ ਬਣਾਇਆ, ਉਹ ਵਿਚਾਰੇ ਤੰਗ ਨਾ ਹੋਣ।
ਬਿਲਕੁਲ, ਇਹਨਾਂ ਦਾ ਕਹਿਣਾ ਸਾਰਿਆਂ ਨੂੰ ਅਸੀਂ ਇਕੱਠੇ ਲੈ ਕੇ ਚੱਲਾਂਗੇ। ਇਹਨਾਂ ਨੇ ਅਪੀਲ ਵੀ ਕੀਤੀ ਹੈ ਵੀ ਚਾਹੇ ਉਹ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਹੈ, ਚਾਹੇ ਐਮਸੀ ਹੈ, ਚਾਹੇ ਐਮਐਲਏ ਹੈ, ਉਹ ਸਾਡੇ ਨਾਲ ਲੈ ਕੇ ਚੱਲੋ ਤਾਂ ਕਿ ਇਹੋ ਜਿਹੜੇ ਸ਼ਹਿਰ ਵਾਸੀ ਹੈ, ਜਿਹੜੇ ਪਿੰਡ ਵਾਸੀ, ਉਹ ਤੰਗ ਨਾ ਹੋ ਸਕਣ। ਇਸ ਨੂੰ ਲੈ ਕੇ ਕੋਈ ਸਾਂਝੀ ਮੀਟਿੰਗ ਕੀਤੀ ਜਾਵੇ ਜਾਂ ਸਾਂਝੀ ਮੀਟਿੰਗ ਬੁਲਾ ਕੇ ਕੋਈ ਨਾ ਕੋਈ ਇਹਦਾ ਹੱਲ ਕੱਢਿਆ ਜਾਵੇ।
ਸਾਹਿਬ, ਅੱਜ ਅਕਾਲੀ ਦਲ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਕਿ ਪਿੰਡਾਂ ਦੇ ਵਿੱਚ ਜਿਹੜੇ ਬਾਈਲਾਅ ਨੂੰ ਲੈ ਕੇ ਜਿਹੜਾ ਨੋਟਿਸ ਜਾਰੀ ਹੋ ਰਹੇ ਨੇ, ਉਹ ਗਲਤ ਹੋ ਰਹੇ ਨੇ। ਕੀ ਕਹਿਣਾ ਚਾਹੋਗੇ?
ਪਿੰਡਾਂ ਦੇ ਵਿੱਚ ਜਿਹੜੇ ਨੋਟਿਸਸ ਜਾਰੀ ਹੋ ਰਹੇ ਨੇ ਜੀ, ਨਜਾਇਜ਼ ਉਸਾਰੀ ਜਿੰਨੇ ਵੀ ਹੋ ਰਹੇ ਨੇ, ਇਲੀਗਲ ਕੰਸਟਰਕਸ਼ਨ, ਉਹਨਾਂ ਦੇ ਖਿਲਾਫ ਅਸੀਂ ਕਰ ਰਹੇ ਨੇ। ਪਹਿਲੇ ਵੀ ਚੱਲਦੇ ਆ ਰਹੇ ਸੀ, ਹੁਣ ਵੀ ਅਸੀਂ ਕਰ ਰਹੇ ਨੇ। ਉਹ ਬਾਈਲਾਜ਼ ਜਿਹੜੇ ਸਰਕਾਰ ਲੈਵਲ ਤੇ 2018 ਦੀ ਬਾਈਲਾਜ਼ ਪਾਸ ਹੋਈ ਸੀ, ਉਹਦੇ ਮੁਤਾਬਿਕ ਅਸੀਂ ਸਾਰੇ ਨੋਟਿਸਸ ਕੱਢ ਰਹੇ ਨੇ।
ਕਿੰਨੇ ਕੁ ਸਰ ਨੋਟਿਸ ਜਾਰੀ ਹੋ ਗਏ ਇਹਦੇ ਵਿੱਚ?
ਹਾਲੇ ਤੱਕ ਲਗਭਗ ਸਾਡੇ ਕੋਲ 5 ਪਿੰਡ ਨੇ, ਸਾਰੇ ਦੇ ਵਿੱਚ ਲਗਭਗ 45 ਦੇ ਅਰਾਊਂਡ ਨੋਟਿਸਸ 270 ਦੇ ਅਸੀਂ ਕੱਢੇ ਹੋਏ ਨੇ। ਨੋਟਿਸਸ ਦਾ ਮਤਲਬ ਇਹ ਨਹੀਂ ਕਿ ਆਪਾਂ ਕਿਸੇ ਨੂੰ ਰੋਕ ਰਹੇ ਨੇ, ਅਸੀਂ ਇਹਨਾਂ ਨੂੰ ਬਸ ਇੰਟੀਮੇਟ ਹੀ ਕਰ ਰਹੇ ਨੇ ਕਿ ਇਹ ਤੁਹਾਡਾ ਬਿਨਾਂ ਪ੍ਰਵਾਨਗੀ ਜਾਂ ਬਿਨਾਂ ਅਪਰੂਵਲ ਤੋਂ ਤੁਸੀਂ ਕਰ ਰਹੇ ਹੋ, ਤੁਸੀਂ ਸਾਡੇ ਤੋਂ ਈ ਨਕਸ਼ਾ ਪੋਰਟਲ 'ਚ ਤੁਸੀਂ ਪਾਓ, ਅਪਰੂਵਲ ਲੈ ਕੇ ਫਿਰ ਅਸੀਂ ਕੰਮ ਕਰਾਈ। ਸਾਡਾ ਬਸ ਇੰਨਾ ਹੀ ਬੇਨਤੀ ਹੈ ਪਿੰਡਾਂ ਦੇ ਵਿੱਚ, ਪਿੰਡ ਲੋਕਾਂ ਨੂੰ ਵਾਸਤੇ ਤੇ ਨਗਰ ਨਿਗਮ ਸ਼ਹਿਰ ਦੇ ਜਿੰਨੇ ਵੀ ਪਿੰਡ ਨੇ, ਕਿ ਨਗਰ ਨਿਗਮ ਵੱਲੋਂ ਅਸੀਂ ਇਹ ਨਹੀਂ ਚਾਹੁੰਦੇ ਕਿ ਬਿਲਕੁਲ ਹੀ ਡਿਵੈਲਪਮੈਂਟ ਰੋਕਣਾ। ਸਾਡਾ ਇਹੀ ਮਕਸਦ ਹੈ ਕਿ ਜਿਹੜੀ ਤੁਸੀਂ ਕੰਸਟਰਕਸ਼ਨ ਕਰਾਉਣਾ ਚਾਹੁੰਦੇ ਹੋ, ਕੰਸਟਰਕਸ਼ਨ ਹੋਵੇ, ਆਲਟਰੇਸ਼ਨ ਹੋਵੇ, ਬਾਈਲਾਜ਼ ਦੇ ਮੁਤਾਬਿਕ ਤੁਸੀਂ ਸਰਕਾਰ ਨੇ ਈ ਨਕਸ਼ਾ ਪੋਰਟਲ ਜਾਰੀ ਕੀਤੇ ਹੋਏ ਨੇ, ਉਹਦੇ ਵਿੱਚ ਤੁਸੀਂ ਅਪਲਾਈ ਕਰੋ। ਸਾਡੇ ਬਿਲਡਿੰਗ ਇੰਸਪੈਕਟਰ ਤੇ ATP ਉਹਨਾਂ ਰੂਲਾਂ ਦੇ ਮੁਤਾਬਿਕ ਕਾਰਵਾਈ ਕਰਕੇ ਅਸੀਂ ਪ੍ਰਵਾਨਗੀ ਦੇਣੀ, ਉਸ ਤੋਂ ਬਾਅਦ ਆਪਾਂ ਕਾਰਵਾਈ ਸ਼ੁਰੂ ਕਰਾਂਗੇ।
ਸਰ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਜਿੰਨੇ ਬਾਇਲਾਜ਼ ਨੇ ਉਹ ਸ਼ਹਿਰਾਂ ਦੇ ਨੇ, ਪਿੰਡਾਂ ਤੇ ਲਾਗੂ ਨਹੀਂ ਹੁੰਦੇ, ਕਿਉਂਕਿ ਪਿੰਡਾਂ ਦੇ ਬਾਇਲਾਜ਼ ਅਜੇ ਤੱਕ ਬਣਾਏ ਨਹੀਂ ਗਏ। 2014 ਦੇ ਵਿੱਚ ਉਹਨਾਂ ਵੱਲੋਂ ਇੱਕ ਇਸ ਨੂੰ ਲੈ ਕੇ ਜਦੋਂ ਨਗਰ ਨਿਗਮ ਦੀ ਹੱਦ ਵਿੱਚ ਲੈਣਾ ਸੀ ਪਿੰਡਾਂ ਨੂੰ, ਉਦੋਂ ਵੀ ਇਤਰਾਜ਼ ਜਤਾਏ ਗਏ ਸੀਗੇ, ਲੇਕਿਨ ਉਹਨਾਂ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਨਹੀਂ, ਉਹ ਜਦੋਂ 2014 ਦੀ ਗੱਲ ਸ਼ਾਇਦ ਸੋਹਾਣੇ ਦੀ ਹੋ ਗਈ। ਸੋਹਾਣੇ ਦੇ ਵਿੱਚ ਜਦੋਂ ਪਿੰਡ ਜਦੋਂ ਸ਼ਹਿਰ ਦੇ ਵਿੱਚ ਸ਼ਾਮਿਲ ਹੋ ਗਏ ਸੀ, ਉਸ ਵਕਤ ਸਾਡੇ ਬਾਈਲਾਜ਼ ਕਲੀਅਰਲੀ ਕਹਿੰਦੇ ਨੇ ਕਿ ਇਹਦੇ ਵਿੱਚ ਸਾਰੇ ਜਿੰਨੇ ਵੀ ਇਲਾਕਾ ਸ਼ਹਿਰ ਦੇ ਵਿੱਚ ਆਉਂਦੇ ਨੇ, ਸਾਰੇ ਦੇ ਉੱਤੇ ਲਾਗੂ ਹੁੰਦੇ ਨੇ। ਜੇਕਰ ਹੁਣ ਵੀ ਲੋਕਾਂ ਨੂੰ ਲੱਗ ਰਿਹਾ ਕੋਈ ਦਿੱਕਤ ਹੋਵੇ, ਉਹ ਸਾਡੇ ਕੋਲ ਆ ਸਕਦੇ ਨੇ, ਫਿਰ ਅਸੀਂ ਇਹਨਾਂ ਨੂੰ ਬਰੀਫ ਕਰਦੇ ਨੇ ਕਿਸ ਤਹਿਤ ਅਸੀਂ ਕਾਰਵਾਈ ਕਰ ਰਹੇ ਹਾਂ।
ਸਰ, ਇੱਕ ਉਹਨਾਂ ਦਾ ਕਹਿਣਾ ਜਿਹੜਾ ਵੀ ਕੋਈ ਫਰਸ਼ ਸੀਮਿੰਟਡ ਉਖਾੜ ਕੇ ਕੋਈ ਮਾਰਬਲ ਲਾਉਣਾ ਚਾਹੁੰਦਾ ਜਾਂ ਟਾਈਲਾਂ ਲਾਉਣਾ, ਉਹਨਾਂ ਨੂੰ ਵੀ ਕੋਈ ਨੋਟਿਸ ਪਹੁੰਚਾਈ ਇੱਦਾਂ ਦੇ ਵੀ ਕੋਈ?
ਨਹੀਂ, ਇਹ ਮੈਂ ਚੈੱਕ ਕਰ ਲੈਣਾ ਜੀ ਇਹ, ਕਿਉਂਕਿ ਇਹ ਸਪੈਸੀਫਿਕ ਕੇਸ ਆ ਗਿਆ। ਜੇਕਰ ਇਹ ਛੋਟੇ ਦੇ ਇਸ਼ੂ ਦੇ ਵਿੱਚ ਸਾਡੇ ਵੱਲੋਂ ਨੋਟਿਸ ਜਾਰੀ, ਮੈਂ ਚੈੱਕ ਕਰਕੇ ਮੈਂ ਦੱਸ ਦਿੰਦਾ।
ਸਰ, ਕੋਈ ਇਸ ਤਰ੍ਹਾਂ ਦਾ ਹੁਣ ਐਕਸ਼ਨ ਹੋਊਗਾ ਜਿਹੜੇ ਪਹਿਲਾਂ ਜਿੰਨੇ ਵੀ ਕੋਈ ਅਧਿਕਾਰੀ ਰਹੇ ਨੇ ਜਾਂ ਉਹਨਾਂ ਨਾਲ ਕੋਈ ਮਤਲਬ ਜਿਹੜੇ ਇਹ ਜਿਹੜੀ ਇਲੀਗਲ ਤੌਰ 'ਤੇ ਜਿਹੜੀਆਂ ਬਿਲਡਿੰਗਾਂ ਬਣ ਚੁੱਕੀਆਂ ਨੇ, 10-10 ਮੰਜ਼ਿਲ ਮਤਲਬ ਬਣਾ ਲਈ, ਕਮਰਸ਼ੀਅਲ ਤੌਰ 'ਤੇ ਬਣਾ ਲਈ, ਉਹਨੂੰ ਲੈ ਕੇ ਕਿਸੇ ਨੇ ਚੈੱਕ ਨਹੀਂ ਕਰਿਆ ਜਾਂ ਉਹਨੂੰ ਲੈ ਕੇ ਕੁਛ ਹੈਗਾ ਕੋਈ ਐਕਸ਼ਨ ਦੀ ਤਿਆਰੀ?
ਨਹੀਂ, ਹੁਣ ਅਸੀਂ ਸਾਰੇ ਜਿੰਨੇ ਵੀ ਪੁਰਾਣੀ 2018 ਤੋਂ ਬਾਅਦ ਹੋਵੇ ਜਾਂ ਪੁਰਾਣੀ ਜਿੰਨੇ ਵੀ ਮੰਜ਼ਿਲ ਇਲੀਗਲ ਕੰਸਟਰਕਸ਼ਨ ਬਣ ਗਏ ਨੇ, ਉਹ ਸਾਰੇ ਉਸ ਵਕਤ ਦੇ ਬਿਲਡਿੰਗ ਇੰਸਪੈਕਟਰ ਹੋਵੇ, ATP ਹੋਵੇ, ਉਹ ਸਾਰੇ ਅਸੀਂ ਸ਼ਨਾਖਤ ਕਰ ਰਹੇ ਨੇ ਕਿਸ ਦੇ ਦੌਰਾਨ ਇਹ ਸਾਰੇ ਕੰਸਟਰਕਸ਼ਨ ਹੋਏ ਹੋਏ ਨੇ, ਤਾਂ ਕਿ ਉਹਨੂੰ ਆਈਡੈਂਟੀਫਾਈ ਕਰੇ ਤੇ ਉਹਨਾਂ ਦੇ ਖਿਲਾਫ ਆਪਾਂ ਕਾਰਵਾਈ ਕਰਵਾਏ।
ਮੋਹਾਲੀ ਤੋਂ DainikSavera ਲਈ ਭੁਪਿੰਦਰ ਬੱਬਰ।